ਆਖਰੀ ਜਿਹੜੇ ਅਠਤਾਲੀ ਘੰਟੇ ਨੇ, ਉਹਦੇ ਵਿੱਚ ਜਿਹੜਾ ਹੈਗਾ ਈ ਵੀ ਐਮ ਤੇ ਪੋਲਿੰਗ ਪਾਰਟੀਆਂ ਜਿਹੜੀਆਂ ਨੇ, ਉਹ ਈ ਵੀ ਐਮ ਲੈ ਕੇ ਪੋਲਿੰਗ ਸਟੇਸ਼ਨਾਂ 'ਤੇ ਅੱਜ ਪਹੁੰਚ ਜਾਣਗੀਆਂ। ਜ਼ਿਲ੍ਹੇ ਦੇ ਵਿੱਚ ਚੁਤਾਲੀ ਜਿਹੜੇ ਨੇ ਸੈਕਟਰ ਅਫਸਰ ਤੈਨਾਤ ਕੀਤੇ ਗਏ ਨੇ। ਹਰ ਇੱਕ ਸੈਕਟਰ ਅਫਸਰ ਦੇ ਨਾਲ ਇੱਕ ਪੈਟਰੋਲਿੰਗ ਪਾਰਟੀ ਤੈਨਾਤ ਕੀਤੀ ਗਈ ਹੈ, ਜਿਹੜੀ ਕਿ ਉਸ ਏਰੀਆ ਦੇ ਵਿੱਚ ਪੈਟਰੋਲਿੰਗ ਕਰਦੀ ਰਹੇਗੀ। ਅੱਠ ਜਿਹੜੀਆਂ ਪੈਰਾਮਿਲਟਰੀ ਦੀਆਂ ਟੀਮਾਂ ਆਈਆਂ ਨੇ, ਉਹਦੇ ਵਿੱਚ ਬੀ ਐਸ ਐਫ ਤੇ ਤਾਮਿਲਨਾਡੂ, ਮੇਘਾਲਿਆ ਔਰ ਮੱਧ ਪ੍ਰਦੇਸ਼, ਗੁਜਰਾਤ ਦੀਆਂ ਟੀਮਾਂ ਨੇ। ਇਹਨਾਂ ਦੇ ਇਹਨਾਂ ਦੇ ਵੱਲੋਂ ਜਿਹੜਾ ਹੈਗਾ ਸਾਡੇ ਗਿਆਰਾਂ ਇੰਟਰ ਡਿਸਟ੍ਰਿਕਟ ਨਾਕੇ Faridkot ਜ਼ਿਲ੍ਹੇ ਦੇ ਵਿੱਚ ਲਗਾਏ ਗਏ ਨੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਸਰਕਾਰੀ ਮੁਲਾਜ਼ਮਾਂ ਦੇ ਹੱਥਾਂ ਵਿੱਚ ਚੁੱਕੀਆਂ ਇਹ ਮਸ਼ੀਨਾਂ ਅਸਲ ਵਿੱਚ ਕਿਸਮਤ ਪੇਟੀਆਂ ਹਨ, ਕਿਉਂਕਿ ਇੱਕ ਜੂਨ ਨੂੰ Faridkot ਲੋਕ ਸਭਾ ਹਲਕੇ ਤੋਂ ਖੜੇ ਅਠਾਈ ਉਮੀਦਵਾਰਾਂ ਦੀ ਕਿਸਮਤ ਇਹਨਾਂ ਪੇਟੀਆਂ ਵਰਗੀਆਂ ਮਸ਼ੀਨਾਂ ਵਿੱਚ ਬੰਦ ਹੋ ਜਾਣੀ ਹੈ ਤੇ ਇਸ ਕੰਮ ਨੂੰ ਸਫਲਤਾਪੂਰਵਕ ਕਰਨ ਲਈ ਸੋਲਾਂ ਸੌ ਅਠਾਸੀ ਟੀਮਾਂ ਬਣਾਈਆਂ ਗਈਆਂ ਨੇ, ਜਿਹੜੀਆਂ ਕਿ ਇਸ ਕੰਮ ਨੂੰ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਛੇ ਵਜੇ ਤੱਕ ਆਪਣੇ ਆਪਣੇ ਪੋਲਿੰਗ ਬੂਥਾਂ ਤੇ ਵੋਟਾਂ ਪਾਉਣ ਦਾ ਕੰਮ ਮੁਕੰਮਲ ਕਰਨਗੀਆਂ ਤੇ ਉਸ ਉਪਰੰਤ ਇਹਨਾਂ ਮਸ਼ੀਨਾਂ ਨੂੰ ਪੂਰੀ ਹਿਫਾਜ਼ਤ ਤੇ ਸੁਰੱਖਿਆ ਨਾਲ ਮਿੱਥੇ ਗਏ ਸਟਰੋਂਗ ਰੂਮ ਵਿੱਚ ਜਮ੍ਹਾਂ ਕਰਵਾ ਦਿੱਤਾ ਜਾਵੇਗਾ। Faridkot ਹਲਕੇ ਵਿੱਚ ਨੌ ਵਿਧਾਨ ਸਭਾ ਹਲਕੇ ਆਉਂਦੇ ਨੇ, ਜਿਨ੍ਹਾਂ ਵਿੱਚੋਂ ਪੰਜ ਹਲਕੇ Faridkot, ਕੋਟਕਪੂਰਾ, ਜੈਤੋ, ਗਿੱਦੜਬਾਹਾ ਤੇ ਰਾਮਪੁਰਾ ਦੀ ਗਿਣਤੀ ਚਾਰ ਜੂਨ ਨੂੰ Faridkot ਵਿਖੇ ਹੀ ਕੀਤੀ ਜਾਵੇਗੀ ਤੇ ਉਹਨਾਂ ਲਈ ਇੱਥੇ ਸਟਰੋਂਗ ਰੂਮ ਬਣਾਏ ਗਏ ਆ, ਜਦੋਂ ਕਿ ਮੋਗਾ ਜ਼ਿਲ੍ਹੇ ਨਾਲ ਸੰਬੰਧਿਤ ਚਾਰੇ ਹਲਕੇ ਮੋਗਾ, ਨਿਹਾਲ ਸਿੰਘ ਵਾਲਾ, ਬਾਘਾ ਪੁਰਾਣਾ ਤੇ ਧਰਮਕੋਟ ਦੀ ਗਿਣਤੀ ਮੋਗਾ ਜ਼ਿਲ੍ਹੇ ਵਿੱਚ ਹੋਵੇਗੀ। Faridkot ਜ਼ਿਲ੍ਹੇ ਦੇ ਐਸਐਸਪੀ ਸਰਦਾਰ ਹਰਜੀਤ ਸਿੰਘ ਨੇ ਦੱਸਿਆ ਕਿ ਵੋਟਾਂ ਦਾ ਕੰਮ ਅਮਨ ਅਮਾਨ ਨਾਲ ਨੇਪਰੇ ਚਾੜ੍ਹਨ ਲਈ ਪੰਜਾਬ ਪੁਲਿਸ ਤੋਂ ਇਲਾਵਾ Faridkot ਦੇ ਵਿੱਚ B S F, Gujarat police, Tamil Nadu police, Madhya Pradesh police ਤੇ ਮੇਘਾਲਿਆ ਪੁਲਿਸ ਦੀਆਂ ਕੰਪਨੀਆਂ ਆਈਆਂ ਹੋਈਆਂ ਹਨ। ਉਹਨਾਂ ਦੱਸਿਆ ਕਿ ਜ਼ਿਲ੍ਹੇ ਵਿਚਲੇ ਸਾਰੇ ਪੋਲਿੰਗ ਸਟੇਸ਼ਨਾਂ ਤੇ ਸਟਾਫ ਦੇ ਨਾਲ-ਨਾਲ ਸੁਰੱਖਿਆ ਕਰਮਚਾਰੀ ਵੀ ਤਾਇਨਾਤ ਕਰ ਦਿੱਤੇ ਗਏ ਆ ਤੇ ਜਿੱਥੇ ਕਿਤੇ ਕੋਈ ਲੜਾਈ ਝਗੜੇ ਹੋਣ ਦੀ ਸੰਭਾਵਨਾ, ਉਸ ਨੂੰ ਸੈਂਸਿਟਿਵ ਪੋਲਿੰਗ ਸਟੇਸ਼ਨ ਦੇ ਵਿੱਚ ਰੱਖਦਿਆਂ ਉੱਥੇ ਬਾਕੀਆਂ ਨਾਲੋਂ ਜ਼ਿਆਦਾ ਸੁਰੱਖਿਆ ਪ੍ਰਬੰਧ ਕੀਤੇ ਗਏ ਆ। ਆਓ ਹੋਰ ਸੁਣਦੇ ਹਾਂ ਕੀ ਕਹਿੰਦੇ ਨੇ Faridkot ਦੇ ਐਸਐਸਪੀ ਸਰਦਾਰ ਹਰਜੀਤ ਸਿੰਘ।
ਸਾਡੇ ਤਿੰਨੋਂ ਹਲਕਿਆਂ ਦੇ ਵਿੱਚ ਜਿਹੜਾ ਹੈਗਾ ਅਲੱਗ-ਅਲੱਗ ਜਿਹੜਾ ਇੰਤਜ਼ਾਮ ਇਲੈਕਸ਼ਨਾਂ ਦਾ ਸਾਡੇ ਵੱਲੋਂ ਕੀਤਾ ਗਿਆ ਹੈਗਾ। ਉਹਦੇ 'ਚ ਅੱਠ ਥਾਣਿਆਂ ਦੇ ਏਰੀਆ ਦੇ ਵਿੱਚ ਅੱਠ ਡੀ ਐਸ ਪੀ ਤੈਨਾਤ ਕੀਤੇ ਗਏ ਨੇ ਅਤੇ ਏਰੀਆ ਦੀ ਸੁਪਰਵਿਜ਼ਨ ਐਸ ਪੀ ਸਾਹਿਬਾਨਾਂ ਨੂੰ ਦਿੱਤੀ ਗਈ ਹੈ। ਕੁੱਲ ਜਿਹੜੇ ਨੇ ਸਾਡੇ ਦੋ ਸੌ ਬਿਆਸੀ ਦੇ ਕਰੀਬ ਜਿਹੜੇ ਨੇ ਲੋਕੇਸ਼ਨਸ ਨੇ ਜਿੱਥੇ ਕਿ ਵੋਟਾਂ ਪੈਣੀਆਂ ਨੇ, ਉਹਨਾਂ 'ਚੋਂ ਸੰਤਾਲੀ ਦੇ ਕਰੀਬ ਜਿਹੜਾ ਹੈਗਾ ਸੰਵੇਦਨਸ਼ੀਲ ਜਾਂ ਜਿਨ੍ਹਾਂ ਨੂੰ ਆਪਾਂ ਸੈਂਸਿਟਿਵ ਕਹਿੰਦੇ ਆ, ਉਹ ਜਿਹੜੀਆਂ ਸਟੇਸ਼ਨ ਹੈਗੇ ਨੇ। ਇਹਨਾਂ 'ਤੇ ਸਾਡੇ ਵੱਲੋਂ ਜਿਹੜੀ ਹੈਗੀ ਪੈਰਾਮਿਲਟਰੀ ਜਾਂ ਸੀ ਏ ਪੀ ਐਫ ਦੀ ਫੋਰਸ ਜਿਹੜੀ ਹੈ ਤੈਨਾਤ ਕੀਤੀ ਜਾਏਗੀ। ਇਸ ਤੋਂ ਇਲਾਵਾ ਜਿਹੜੀਆਂ ਪੈਰਾਮਿਲਟਰੀ ਅਤੇ ਸੀ ਏ ਪੀ ਐਫ ਹੈ, ਉਹ ਪਿੰਡਾਂ ਦੇ ਵਿੱਚ ਫਲੈਗ ਮਾਰਚ ਵੀ ਕਰ ਰਹੀਆਂ ਨੇ, ਤਾਂ ਕਿ ਲੋਕਾਂ ਦੇ ਵਿੱਚ ਜਿਹੜਾ ਹੈਗਾ ਅਸੀਂ ਇਹ ਵਿਸ਼ਵਾਸ ਦਿਵਾਉਣਾ ਚਾਹੁੰਦੇ ਹਾਂ ਕਿ ਅਸੀਂ ਜਿਹੜਾ ਹੈਗਾ ਚੋਣਾਂ ਨਿਰਪੱਖ ਅਤੇ ਸ਼ਾਂਤੀਪੂਰਵਕ ਕਰਵਾਉਣ 'ਤੇ ਵਿਸ਼ਵਾਸ ਰੱਖਦੇ ਹਾਂ।
ਸਰ, ਕਿੰਨੀਆਂ ਕੁ ਪੈਰਾਮਿਲਟਰੀ ਫੋਰਸ ਦੀਆਂ ਟੀਮਾਂ ਆਈਆਂ ਤੇ ਕਿਹੜੀਆਂ-ਕਿਹੜੀਆਂ ਆਈਆਂ?
ਇਹ ਜਿਹੜਾ ਸਾਡੇ ਕੋਲ ਅੱਠ ਜਿਹੜੀਆਂ ਪੈਰਾਮਿਲਟਰੀ ਦੀਆਂ ਟੀਮਾਂ ਆਈਆਂ ਨੇ, ਉਹਦੇ ਵਿੱਚ ਬੀ ਐਸ ਐਫ ਅਤੇ ਤਾਮਿਲਨਾਡੂ, ਮੇਘਾਲਿਆ ਔਰ ਮੱਧ ਪ੍ਰਦੇਸ਼, ਗੁਜਰਾਤ ਦੀਆਂ ਟੀਮਾਂ ਨੇ। ਇਹਨਾਂ ਦੇ ਇਹਨਾਂ ਦੇ ਵੱਲੋਂ ਜਿਹੜਾ ਹੈਗਾ ਸਾਡੇ ਗਿਆਰਾਂ ਇੰਟਰ ਡਿਸਟ੍ਰਿਕਟ ਨਾਕੇ Faridkot ਜ਼ਿਲ੍ਹੇ ਦੇ ਵਿੱਚ ਲਗਾਏ ਗਏ ਨੇ ਅਤੇ ਉਹਨਾਂ 'ਤੇ ਵੀ ਇਹ ਤੈਨਾਤ ਨੇ। ਇਸ ਤੋਂ ਇਲਾਵਾ ਐਸ ਐਸ ਟੀ ਅਤੇ ਐਫ ਐਸ ਟੀ ਦੇ ਵਿੱਚ ਵੀ ਇਹਨਾਂ ਦੀ ਤੈਨਾਤੀ ਕੀਤੀ ਗਈ ਹੈ। ਪਿਛਲੇ ਹਫਤੇ ਦੇ ਵਿੱਚ ਸਾਡੇ ਵੱਲੋਂ ਲਗਭਗ ਪੈਂਤੀ ਲੱਖ ਦੇ ਕਰੀਬ ਜਿਹੜਾ ਹੈਗਾ ਪੈਸਾ ਜਿਹੜਾ ਹੈਗਾ F S T, S S T ਵੱਲੋਂ ਜਿਹੜਾ ਹੈਗਾ ਉਹ ਰਿਕਵਰ ਕੀਤਾ ਗਿਆ ਸੀ ਅਤੇ ਉਹਨੂੰ ਵੈਰੀਫਿਕੇਸ਼ਨ ਕਰਨ ਉਪਰੰਤ ਜਿਹੜਾ ਹੈਗਾ ਛੱਡ ਦਿੱਤਾ ਗਿਆ। ਅਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਅੱਜ ਜਿਵੇਂ ਹੁਣ ਜਿਹੜੇ ਆਖਰੀ ਜਿਹੜੇ ਅਠਤਾਲੀ ਘੰਟੇ ਨੇ, ਉਹਦੇ ਵਿੱਚ ਜਿਹੜਾ ਹੈਗਾ ਈ ਵੀ ਐਮ ਅਤੇ ਪੋਲਿੰਗ ਪਾਰਟੀਜ਼ ਜਿਹੜੀਆਂ ਨੇ ਉਹ ਈ ਵੀ ਐਮ ਲੈ ਕੇ ਪੋਲਿੰਗ ਸਟੇਸ਼ਨਾਂ 'ਤੇ ਅੱਜ ਪਹੁੰਚ ਜਾਣਗੀਆਂ। ਜ਼ਿਲ੍ਹੇ ਦੇ ਵਿੱਚ ਚੁਤਾਲੀ ਜਿਹੜੇ ਨੇ ਸੈਕਟਰ ਅਫਸਰ ਤੈਨਾਤ ਕੀਤੇ ਗਏ ਨੇ। ਹਰ ਇੱਕ ਸੈਕਟਰ ਅਫਸਰ ਦੇ ਨਾਲ ਇੱਕ ਪੈਟਰੋਲਿੰਗ ਪਾਰਟੀ ਤੈਨਾਤ ਕੀਤੀ ਗਈ ਹੈ, ਜਿਹੜੀ ਕਿ ਉਸ ਏਰੀਆ ਦੇ ਵਿੱਚ ਪੈਟਰੋਲਿੰਗ ਕਰਦੀ ਰਹੇਗੀ। ਅਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਇਹ ਜਿਹੜੇ ਕੱਲ੍ਹ ਦੀ ਜਿਹੜੀ ਹੈਗੀ ਚੋਣਾਂ ਦੇ ਜਿਹੜੇ ਪ੍ਰਬੰਧ ਨੇ, ਉਹਦੇ ਵਿੱਚ ਵੀ ਜਿਹੜਾ ਹੈਗਾ ਸਾਡੇ ਵੱਲੋਂ ਲੋਕਾਂ ਨੂੰ ਇਹ ਅਪੀਲ ਹੈ ਕਿ ਉਹ ਆਪਣਾ ਵੋਟ ਦਾ ਅਧਿਕਾਰ ਜਿਹੜਾ ਨੇ ਹੈ ਉਸ ਨੂੰ ਨਿਰਪੱਖ ਤੌਰ 'ਤੇ ਅਤੇ ਬਿਨਾਂ ਕਿਸੇ ਝਿਜਕ ਦੇ, ਬਿਨਾਂ ਕਿਸੇ ਡਰ ਦੇ ਉਸ ਨੂੰ ਇਸਤੇਮਾਲ ਕਰਨ। ਔਰ ਜੇਕਰ ਉਹਨਾਂ ਨੂੰ ਕਿਸੇ ਵੀ ਕਿਸਮ ਦੀ ਐਮ ਸੀ ਸੀ ਵਾਇਲੇਸ਼ਨ ਦੇ ਬਾਰੇ 'ਚ ਪਤਾ ਚੱਲਦਾ ਹੈ, ਕੋਈ ਵਿਅਕਤੀ ਚੋਣ ਕਮਿਸ਼ਨ ਦੇ ਨਿਯਮਾਂ ਦੀ ਉਲੰਘਣਾ ਕਰਦਾ, ਤਾਂ ਉਹਦੇ ਬਾਰੇ ਵਿੱਚ ਇੱਕ ਸੌ ਬਾਰਾਂ ਨੰਬਰ 'ਤੇ ਸਾਨੂੰ ਨੋਟ ਕਰਾਉਣ। ਇਸ ਤੋਂ ਇਲਾਵਾ ਸੀ ਵਿਜਲ ਐਪ ਜਿਹੜੀ ਹੈਗੀ ਇਲੈਕਸ਼ਨ ਕਮਿਸ਼ਨ ਦੀ, ਉਹ ਵੀ ਚਾਲੂ ਹੈ, ਉੱਥੇ ਆਪਾਂ ਔਨਲਾਈਨ ਜਿਹੜੀ ਹੈਗੀ ਕੰਪਲੇਂਟ ਦਰਜ ਕਰਾ ਸਕਦੇ।